ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਜੀ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਵਲੌਗ ਦੇ ਵਿੱਚ। ਅੱਜ ਵਲੌਗ ਆਪਾਂ ਤੜਕੇ ਤੜਕੇ ਲੱਗੇ ਸੀ ਸ਼ੁਰੂ ਕਰਨ ਤੇ ਆਪਾਂ ਚੱਲੇ ਹਾਂ ਅੱਜ ਵਿਆਹ ਹਰਪ੍ਰੀਤ ਦੇ ਨਾਨਕਿਆਂ ਨਾਲ। ਹਰਪ੍ਰੀਤ ਦੇ ਮਾਮਾ ਜੀ ਦੇ ਮੁੰਡੇ ਦਾ ਵਿਆਹ ਹੈ ਜੀ 24 ਤਰੀਕ ਦਾ। ਸੋ ਰਹਿਮਤ ਵੀ ਰੈਡੀ ਹੋ ਕੇ ਬੈਠੀ ਹੈ। ਰੈਡੀ ਆਪਾਂ ਇੱਥੇ ਇੱਦਾਂ ਹੀ ਚੱਲੇ ਹਾਂ, ਉੱਥੇ ਜਾ ਕੇ ਰੈਡੀ ਰੂਡੀ ਹੋਣਾ। ਤੇ ਬਾਕੀ ਜਨਤਾ ਵੀ ਆ ਰਹੀ ਆ। ਰਹਿਮਤ, ਕਾਲ ਮਾਮੀ, ਸੇ ਮਾਮੀ, ਕਮ। ਉਧਰ, ਉਧਰ। ਮਾਮੀ। ਕਾਮੀ। ਲਓ ਜੀ, ਪਹੁੰਚ ਗਏ ਨਾਨਕਿਆਂ ਦੇ ਪਿੰਡ। ਟੈਂਟ ਲੱਗਾ ਸਾਹਮਣੇ। ਰਹਿਮਤ ਕਹਿੰਦੀ ਮੈਂ ਉਤਰਨਾ। ਰਹਿਮਤ ਚਲੋ ਖੇਡੋ। ਓਕੇ। ਲਓ ਜੀ, ਸਾਰੇ ਪਹੁੰਚ ਗਏ। ਦਿੰਦੇ ਆ ਤੁਹਾਨੂੰ ਅਪਡੇਟ ਥੋੜ੍ਹੀ ਜਿਹੀ, ਬਣਾਉਂਦੇ ਵਲੌਗ ਵੀ ਇੱਥੇ। ਲਓ ਜੀ, ਬਾਂਡਾ ਪਹੁੰਚ ਗਏ ਨਾਨਕੇ। ਵਿਆਹ ਆ ਗਿਆ ਜੀ, ਵਿਆਹ।
ਹਾਂਜੀ।
ਹੈਂ? ਆ ਗਿਆ ਵਿਆਹ।
ਉਹਦੇ ਕੱਪੜੇ ਪ੍ਰੈਸ।
ਉਹਦੇ ਕਰਨ ਲੱਗ ਗਏ ਕੱਪੜੇ ਪ੍ਰੈਸ। ਕਮਰੇ ਬੁੱਕ। ਮਾਮਾ ਜੀ ਨੇ ਸਪੈਸ਼ਲ ਕਮਰਾ ਰੱਖਿਆ, ਕਹਿੰਦੇ ਇੱਥੇ ਆ ਜਾਓ ਤੁਸੀਂ।
ਹਾਂਜੀ। ਵਿਊ ਦਿਖਾਓ ਬਾਬਾ, ਦਿਸਦਾ?
ਵਿਊ ਨਹੀਂ ਦਿਸਦਾ, ਇੱਧਰੋਂ ਦਿਸਦਾ।
ਓਕੇ।
ਪਿੰਡ ਦਿਖਾਈਏ ਤੁਹਾਨੂੰ, ਜੂਨ ਵਾਲਾ ਪਿੰਡ।
ਹਾਂਜੀ।
ਇਹ ਕੁੰਡੀਆਂ ਲੱਗੀਆਂ।
ਨਹੀਂ ਮਾਮੀ ਜੀ, ਕੁਝ ਨਹੀਂ ਪੀਣਾ ਹਜੇ। ਹਾਂਜੀ, ਹਾਂਜੀ, ਕੁਝ ਨਹੀਂ ਪੀਣਾ ਮਾਮੀ ਜੀ।
ਲਓ ਜੀ। ਪਿੰਡ ਹਲੇ ਧੁੰਦ ਜਿਹੀ ਪਈ ਹੋਈ ਹੈ। ਸਵੇਰੇ ਸਵੇਰੇ ਆ ਗਏ ਆਪਾਂ, 9:30 ਵਜੇ ਪਹੁੰਚ ਗਏ ਪੂਰੇ। ਤੜਕੇ ਨਿਕਲੇ ਸੀ। ਕਿੰਨੇ ਵਜੇ ਨਿਕਲੇ ਸੀ ਆਪਾਂ ਹਰਪ੍ਰੀਤ? 6 ਵਜੇ ਤੁਰੇ?
ਹਾਂਜੀ।
6 ਵਜੇ ਤੁਰੇ ਸੀ, 3 ਘੰਟੇ ਲੱਗ ਗਏ। ਹੁਣ ਆਪਾਂ ਕਿੱਥੇ ਜਾਣਾ?
ਹੁਣ ਵਿਆਹ ਵਾਲੇ ਘਰੇ ਜਾਣਾ ਹੁਣ ਅਸੀਂ।
Okay, okay.
ਹਾਂਜੀ।
ਇਹ ਦੂਜੇ ਮਾਮਾ ਜੀ ਦੇ ਘਰੇ?
ਮਾਮਾ ਜੀ ਦੇ ਘਰ ਆ।
ਹਾਂਜੀ। ਠੀਕ ਆ।
ਤੇ ਅਸੀਂ ਚਾਹ ਪਕੌੜਾ ਖਾਂਦੇ ਆ ਜਾ ਕੇ।
ਹਾਂਜੀ, ਅੱਜ ਪਾਠ, ਅੱਜ ਭੋਗ ਆ।
ਹਾਂ।
ਸਹਿਜ ਪਾਠ ਰਖਾਈ ਸੀਗਾ ਮਾਮਾ ਜੀ ਨੇ।
ਖੁੱਲ੍ਹਾ ਪਾਠ।
ਹਾਂਜੀ। ਮੈਂ ਤਾਂ ਆਪਣੀਆਂ ਸ਼ੈਤਾਨੀਆਂ ਲੱਗੀਆਂ ਕਰਨ। ਚਲੋ ਮਿਲਦੇ ਥੋੜ੍ਹੀ ਦੇਰ ਤੱਕ।
ਹਾਂਜੀ, ਤਿਆਰ ਹੋ ਜਾਈਏ, ਥੋੜ੍ਹੀ ਕਾਹਲੀ ਆ।
ਲਓ ਜੀ, ਰੈਡੀ ਸ਼ੈਡੀ ਹੋ ਗਏ। Let's go ਵਿਆਹ ਵਾਲਿਆਂ ਦੇ ਘਰੇ। ਉਹ ਸਾਹਮਣੇ ਟੈਂਟ ਲੱਗਾ ਜੀ, ਜ਼ੂਮ ਹੁੰਦਾ ਹੈ। ਉਹ ਟੈਂਟ ਲੱਗਾ, ਦੀਂਹਦਾ ਨਹੀਂ ਅਜੇ।
ਸਾਧ ਸੰਗ ਨਾਨਕ ਜਸ ਗਾਇਓ।
ਜੋ ਪ੍ਰਭ ਕੇ ਅਤਿ ਪਿਆਰੀ, ਮੂਕ ਉਚਰੈ ਸ਼ਸਤਰ ਖਟ। ਮੂਕ ਉਚਰੈ ਸ਼ਸਤਰ ਖਟ, ਪਿੰਗ ਗਿਰਨ ਚੜ੍ਹ ਜਾਏ। ਅੰਧ ਲਖੈ ਬਦਰੂ ਸੁਣੈ, ਜੋ ਕਾਲ
ਪਲੇਟਾਂ ਦੇਖ ਲਓ ਭਰੀਆਂ ਉਹਨਾਂ ਨੇ। ਮਾਤਾ ਜੀ ਦੇ ਖਾਲੀ ਆ। ਲਓ ਜੀ, ਰਸ਼ ਚੈੱਕ ਕਰ ਲਓ। ਰਹਿਮਤ, ਕੀ ਕਰਦੀ ਹੋਈ? ਡੂਡੂ।
ਅੰਕਲ ਜੀ, ਇੱਥੇ ਦੇਖੋ ਜੀ। ਅੰਕਲ ਜੀ, ਇੱਥੇ ਦੇਖੋ। ਅੰਕਲ ਜੀ, ਇੱਥੇ ਦੇਖੋ।
ਹੈਲੋ। ਹਾਂਜੀ, ਹਾਂਜੀ। ਮੈਂ ਹਰਪ੍ਰੀਤ ਨੂੰ ਦੇਖਦਾ ਸੀਗਾ, ਤੀਜੀ ਪਲੇਟ ਹੈ ਇਹਦੀ।
ਦੂਜੀ ਆ, ਉਹ ਵੀ ਸ਼ੇਅਰਿੰਗ।
Okay, okay.
ਫੜੋ। ਸ਼ੇਅਰਿੰਗ ਚ ਆ, ਸਿੰਗਲ।
ਇੱਧਰ ਸਿੰਗਲ।
ਅਮਨ ਚੱਕੀ ਜਾਂਦੀ। ਮੈਂ ਤਾਂ ਆਹੀ ਖਾਣਾ। ਪਹਿਲਾਂ ਪ੍ਰੂਫ ਹੈਗਾ, ਪ੍ਰੂਫ ਹੈਗਾ, ਪ੍ਰੂਫ ਹੈਗਾ ਪਹਿਲਾਂ।
ਉਦੋਂ ਪਲੇਟ ਹੱਥ 'ਚ ਸੀ। ਚਲੋ ਵੀ, ਟਿੱਕੀ ਚੱਕੋ।
ਅਰੇ, ਇਹ ਅੰਗੂਰ ਤੋਂ ਨਹੀਂ ਬਾਹਰ ਆਉਂਦੀ।
ਰਹਿਮਤ। ਓਏ।
Hi. Rahmat, say hi. ਉਹ ਉਹਦੇ ਚ ਪਤਾ ਨਹੀਂ ਹੁੰਦਾ।
ਪਰੇ, ਹੱਥ ਪਰੇ ਕਰੀਂ। ਉਹ ਦੇ, ਉਹ ਦੇ, ਉਹਦੇ। ਐ ਟੁੱਥਪਿਕ ਚ ਪਹਿਲਾਂ ਫਸਾਉਂਦੀ, ਫੇਰ ਖਾ। ਰਹਿਮਤ, ਕੀ ਹੁੰਦਾ ਇਹ?
ਰਹਿਮਤ। No.
Yes.
Okay.
Okay. ਚਲੋ, ਰੋਟੀ ਰੂਟੀ ਲੱਗ ਗਈ ਆ। ਸੈਲਡ।
ਨਹੀਂ।
ਬਸ ਇੰਨੇ ਹੀ ਪਏ ਗਏ ਆ।
ਆਹ ਵਿਆਹ ਵਾਲਾ ਮੁੰਡਾ।
ਥੋੜਾ ਵਿਆਹ ਵਾਲਾ ਮੁੰਡਾ ਦਿਖਾਓ ਜਰਾ।
ਦੇਖ ਲਓ ਆਹ ਵਾਲਾ ਵਿਆਹ ਵਾਲਾ ਵੇਖ ਲਓ।
ਆਹਾ ਆਹਾ, ਆ
ਬਲੌਗ।
ਇਹ ਤੋਂ ਪਤਾ ਲੱਗਦਾ।
ਇਹ ਤਾਂ ਆਪਦੀ ਆ।
ਅੱਛਾ, ਇਹ ਆਪਦੀ ਹੈ, ਆਪਦੀ। ਨਹੀਂ, ਬਹੁਤ ਆ, ਬਹੁਤ ਆ, ਥੋੜਾ।
ਬਹੁਤ ਆ।
ਮੁਬਾਰਕਾਂ ਭਾਜੀ, ਬਹੁਤ ਬਹੁਤ।
ਬਸ।
ਆਹੋ ਆਹੋ।
ਚਲੋ।
ਭਾਜੀ ਕਹਿੰਦਾ ਮੂਸੇ ਵਾਲੇ ਦੀ, ਮੈਂ ਕਿਹਾ ਚੱਲਿਆ ਵਾਂਗੇ, ਕੋਈ ਨਹੀਂ, ਇੱਥੇ ਹੀ ਆ ਤੁਸੀਂ,
ਜਾ ਕੇ ਆਉਣਾ,
ਜਾ ਕੇ ਆਉਣਾ ਆਪਾਂ।
ਘੁਮਾ ਆਵਾਂਗੇ। ਮੈਂ ਕਿਹਾ ਚੱਲਿਆ ਵਾਂਗੇ, ਕੋਈ ਗੱਲ ਨਹੀਂ, ਚੱਲਿਆ ਵਾਂਗੇ।
ਜਾ ਕੇ ਆਉਣਾ। ਹਾਂ ਹਾਂ ਹਾਂ, ਜਾਵਾਂਗੇ।
ਜ਼ਰੂਰ।
ਤੈਨੂੰ ਤਾਂ ਲੈ ਕੇ ਨਹੀਂ ਆਣਾ ਪਰ
ਹਾਂ, ਮੇਰੇ ਤੋਂ ਬਿਨਾਂ ਮੇਰਾ ਬੰਦਾ ਜਾਂਦਾ ਹੀ ਨਹੀਂ।
ਅਸੀਂ ਆਪੇ ਚੱਲ ਜਾਣਾ, ਤੈਨੂੰ ਕੀ ਪਤਾ ਲੱਗਣਾ ਕਿੱਥੇ ਚੱਲੇ ਆ।
ਤੂੰ ਦੇਖ ਲਈ, ਤੂੰ ਦੇਖ ਲਈ।
ਤੈਨੂੰ ਰਾਸਤੇ 'ਚ ਲਾ ਕੇ ਚੱਲ ਜਾਣਾ ਜਿੱਥੇ ਕੋਈ ਬੱਸ ਵੀ ਨਾ ਜਾਂਦੀ ਹੋਵੇ।
ਠੀਕ ਹੈ, ਠੀਕ ਆ।
ਸੋ ਲਓ ਜੀ, Sukhi ਭਾਈ ਦੇ ਵਿਆਹ ਦਾ ਪਹਿਲਾ ਪ੍ਰੋਗਰਾਮ ਪੈ ਗਿਆ ਨਿਬੜ। ਅੱਜ ਸੀਗਾ ਪਾਠ, ਸਹਿਜ ਪਾਠ ਰਖਾਏ ਹੋਏ ਸੀਗੇ ਇਹਨਾਂ ਨੇ ਘਰ 'ਚ, ਤੇ ਬਾਕੀ ਡਿਟੇਲ ਮੈਡਮ ਦੱਸੂਗੀ।
ਡਿਟੇਲ ਕੀ, ਅੱਜ ਪਾਠ ਦਾ ਭੋਗ ਸੀਗਾ ਤੇ ਫਿਰ ਸ਼ਗਨ ਸੀਗਾ।
ਹੂੰ ਹੂੰ ਹਾਂਜੀ।
ਤੇ ਸ਼ਗਨ ਇੱਧਰ ਪਾਉਂਦੇ ਆ ਫਿਰ ਮੁੰਡੇ ਨੂੰ ਜੋ ਵੀ ਹੁੰਦਾ ਆ ਉਹ ਮਾਲਵੇ ਵਾਲੀ ਸਾਈਡ ਤੇ।
ਮਾਲਵੇ ਵਾਲੀ ਸਾਈਡ ਤੇ। ਹਾਂਜੀ।
ਸ਼ਗਨ ਤਾਂ ਸਾਰੇ ਪਾਸੇ ਹੁੰਦਾ ਹੈ, ਕੜਮਾਈ ਸਾਰੇ ਪਾਸੇ ਪੈਂਦੀ ਆ।
ਓਕੇ।
ਤੇ ਉਹ ਸੀਗਾ, ਫਿਰ ਖਾਣ ਪੀਣ ਦਾ ਸੀ।
ਹੂੰ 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 ਹੂੰ
ਹੁਣ ਵਿਹਲੇ ਆ ਕਿਉਂਕਿ ਕੱਲ੍ਹ ਨੂੰ ਦਿਨ ਫ੍ਰੀ ਆ, ਕੱਲ੍ਹ ਨੂੰ ਮਾਈਏ ਆ, ਫਿਰ ਉਸ ਤੋਂ ਨੈਕਸਟ ਡੇ ਡੀਜੇ ਆ, ਫਿਰ ਉਸ ਤੋਂ ਨੈਕਸਟ ਡੇ ਬਰਾਤ ਆ।
ਹੂੰ ਹੂੰ। 4 ਦਿਨ ਦਾ ਪ੍ਰੋਗਰਾਮ।
ਲੌਂਗ ਪ੍ਰੋਸੀਜਰ ਆ,
ਚਾਰ ਚਲੋ,
ਸਟੈਪ ਬਾਈ ਸਟੈਪ ਦਿਨ ਵਧਾਏ ਵਾ।
ਹਾਂ।
ਹਾਂਜੀ, ਤੇ ਸਾਡੇ ਮਾਈਆਂ ਆ, ਫਿਰ ਨੈਕਸਟ ਡੇ ਭੋਗ ਆ, ਡੀਜੇ ਆ ਤੇ ਅਗਲੇ ਦਿਨ ਬਰਾਤ ਆ।
ਸਾਡੇ ਤਾਂ ਜਿੱਦਾਂ
That's all.
ਤੇ ਉਧਰ ਗੁਰਜੀਤ ਦੇ ਵੀ ਇੱਦਾਂ ਹੀ ਹੈ ਨਾ?
ਉਹਨਾਂ ਦੇ ਵੀ ਨਹੀਂ, ਉਹਨਾਂ ਦੇ ਦਿਨ ਫ੍ਰੀ ਆ ਇੱਕ ਵਿੱਚ।
ਉਹਨਾਂ ਦੇ ਵੀ ਇੱਕ ਫ੍ਰੀ ਸੀ, ਪਰ ਉਹਨਾਂ ਨੇ ਡੀਜੇ ਜਾਗੋ ਵੀ ਉਸੇ ਦਿਨ ਹੋਣੀ ਨਾ, ਪਾਠ ਵਾਲੇ ਦਿਨ, ਹਨਾ?
ਹਾਂ, ਮੇਬੀ। ਹਾਂਜੀ, ਸੇਮ ਡੇ।
ਇਹਨਾਂ ਦਾ ਜ਼ਿਆਦਾ ਲੰਬਾ ਪ੍ਰੋਸੈਸ।
ਇੱਦਾਂ ਇਹਦਾ ਜ਼ਿਆਦਾ ਆ, ਹਾਂਜੀ।
ਹਾਂ, ਇਹਨਾਂ ਨੇ ਪਾਠ ਪਹਿਲਾਂ ਪਾ ਦਿੱਤਾ, ਫਿਰ ਬਾਅਦ ਚ ਮਾਈਆਂ ਸ਼ੁਰੂ ਕੀਤਾ। ਕੱਲ੍ਹ ਨੂੰ ਮਾਈਆਂ ਸ਼ੁਰੂ ਨਾ।
ਕੱਲ੍ਹ ਨੂੰ ਮਾਈਆਂ ਪਹਿਲਾਂ,
ਤੇ ਫਿਰ
ਪਰਸੋਂ ਨੂੰ ਜਾਗੋ ਆ।
ਪਰਸੋਂ ਨੂੰ ਜਾਗੋ ਆ, ਕੱਲੀ ਜਾਗੋ ਸ਼ਾਮ ਨੂੰ।
ਜਾਗੋ ਡੀਜੇ ਨਾਈਟ ਵੀ ਆ।
ਦੋ ਮਾਈਏ ਹਨਾ। ਠੀਕ।
ਹਾਂਜੀ, ਓਕੇ, ਹੁਣ ਚੇਂਜ ਕਰਕੇ ਮਿਲਦੇ ਆ।
ਸੋ ਹੁਣ ਆਪਾਂ ਕਰ ਲਈਏ ਚੇਂਜ, ਇੱਧਰ ਆਏ ਸੀ ਘਰੇ ਤੇ ਚੇਂਜ ਚੂੰਜ ਕਰ ਲਈਏ ਤੇ ਥੋੜ੍ਹੇ ਜਿਹੇ ਕੰਮ ਕੁਮ ਕਰਵਾ ਦਈਏ ਵਿਆਹ ਵਾਲਿਆਂ ਨਾਲ, ਫਿਰ ਮਿਲਦੇ ਥੋੜ੍ਹੀ ਦੇਰ ਤੱਕ। ਅੱਜ ਦੇ ਵਲੋਗ ਨੂੰ ਸ਼ਾਇਦ ਆਪਾਂ ਇੱਥੇ ਐਂਡ ਕਰੀਏ। ਬਾਕੀ ਕੱਲ੍ਹ ਨੂੰ ਆਪਾਂ ਇੱਧਰ ਸੋਨੂੰ ਉਹਨਾਂ ਦੇ ਘਰੇ ਜਾਵਾਂਗੇ, ਉਹਨਾਂ ਦੇ ਦਿਖਾਵਾਂਗੇ ਤੁਹਾਨੂੰ ਵਲੋਗ, ਉਹਨਾਂ ਦਾ ਘਰ, ਸੋਨੂੰ ਦਾ ਘਰ ਦਿਖਾਵਾਂਗੇ ਨਾਲੇ। ਸੋ ਮਿਲਦੇ ਹਾਂ ਨੈਕਸਟ ਵਲੋਗ 'ਚ।
ਕਿਹੜੀ ਭਾਜੀ?
ਜਿਹੜੀ ਹੁਣ ਸੁਣਾ ਕੇ ਹਟਿਆ ਛਾਲ ਮਾਰਨ ਵਾਲੀ।
ਜਿਹੜੀ ਛਾਲ ਮਾਰਨੀ ਦੇ ਸੁਣਾ ਦੇ।
ਨਹੀਂ ਭਾਜੀ, ਰਹਿਣ ਦੋ, ਮੈਂ ਤਾਂ ਅੱਗੇ ਸਾਡੀ ਆਵਾਜ਼ ਉਦਾਂ ਦੀ ਆ ਕਿੱਥੇ ਐਵੇਂ ਇਹ ਤੁਹਾਨੂੰ ਐ ਕਹਿੰਦੇ।
ਨਹੀਂ,
ਨਹੀਂ ਨਹੀਂ ਭਾਜੀ, ਉੱਤੋਂ ਭਾਜੀ, ਉੱਪਰੋਂ ਜਿੰਨੀ ਵਾਰ ਥੱਲੇ ਆ ਨਾ ਭਾਜੀ, ਇੰਨੀ ਵਾਰ।
ਕਹਿੰਦਾ ਕਿੱਥੋਂ ਛਾਲਾਂ ਮਾਰਦੇ ਰਹੇ? ਹਾਂ, ਇੰਨੀ ਉੱਚੀ ਛਾਲਾਂ ਮਾਰਦੇ ਰਹੇ ਬਾਈ ਸਮੁੰਦਰ 'ਚ,
ਇੰਨੀ ਵਾਰ ਕਿੱਥੋਂ ਮਾਰੀਆਂ ਇਹ ਤਾਂ ਪੁੱਛੋ, ਕਿੱਥੋਂ ਮਾਰੀਆਂ ਛਾਲਾਂ?
ਭਾਜੀ
ਸ਼ਿਪ 'ਚ, ਸਮੁੰਦਰ ਤੋਂ।
ਸ਼ਿਪ ਚ।
ਤੁਰਕੀ ਚ ਵੀ ਮਾਰ ਕੇ ਆਏ ਸੀਗੇ, ਫਿਰ ਸਾਡਾ 3 ਮਹੀਨੇ ਭਾਈ ਇਟਲੀ ਗਏ।
ਹੂੰ ਹੂੰ। ਅੱਛਾ।
ਇਟਲੀ ਗਏ ਸੀਗੇ, ਫਿਰ ਅਸੀਂ ਯੂਕਰੇਨ ਵੀ ਗਏ ਸੀਗੇ, ਉੱਥੇ ਮਾਰੀਆਂ।
ਹੂੰ ਹੂੰ। ਹਾਂ ਹਾਂ
ਬਸ ਨੌਕਰੀ ਇੰਨੇ ਕੀ ਮਾਰੀਆਂ।
ਛਾਲਾਂ ਮਾਰ ਕੇ ਕਰਦੇ ਕੀ?
3-3 ਮਹੀਨੇ ਬਾਅਦ ਛਾਲਾਂ ਮਰਾਉਂਦੇ ਆ।
ਇਦਾਂ ਕਹੋ ਨਾ, ਇਹ ਛਾਲਾਂ ਮਾਰ ਕੇ।
ਰੀਟ੍ਰੇਨ ਕਰ।
ਉਹੀ ਫਿਰ ਟ੍ਰੇਨਿੰਗ।
ਸਮੁੰਦਰ ਚ, ਡੂੰਘੇ ਸਮੁੰਦਰ ਚ ਨਾ।
ਹੂੰ ਤੁਸੀਂ ਫੁੱਟਬਾਲ ਨਹੀਂ ਰਖਾਇਆ ਉਦਾਂ?
ਫੁੱਟਬਾਲ ਭਾਜੀ, ਫੁੱਟਬਾਲ ਰੱਖਿਆ ਸੀਗਾ ਪਹਿਲਾਂ, ਫੁੱਟਬਾਲ ਰੱਖਿਆ ਸੀਗਾ ਤੇ ਪਹਿਲਾਂ ਰੱਖਿਆ ਸੀਗਾ, ਦੁਬਾਰਾ ਜਦੋਂ ਪਾਇਆ ਸੀਗਾ, ਹੈਗਾ ਸੀਗਾ, ਉਹ ਚਾਅ ਖਤਮ ਹੋ ਗਿਆ ਭਾਜੀ ਇਹਦਾ।
ਸਹੀ।
ਨਹੀਂ ਸੌਰੀ।
ਹਰਪੀ ਨੂੰ ਵੀ ਭਾਜੀ ਭਾਜੀ ਕਰੀ ਜਾਂਦਾ।
ਮੈਂ ਭਾਜੀ।
1500।
ਹਜ਼ਾਰ ਆ, ਐ ਵੀ ਫੁਕਰੀਆਂ ਛੱਡੀਆਂ। ਅਰੇ ਯਾਰ ਲਿਆ।
ਪਿੰਡ ਦੇ ਵਿਊ ਚੈੱਕ ਕਰ ਲਓ।
ਕੋਈ ਗੱਲ ਨੀ।
ਗੁਲਾਬੀ ਪਾ ਚਾਹੇ ਹੋਰ ਪਾ ਦੇ, ਹੋਰ ਪਾ, ਹੋਰ ਪਾ ਕੇ ਤੇ ਚਮਚੇ ਨਾਲ ਖਿਲਾ ਦੇ, ਚਮਚੇ ਨਾਲ ਖਿਲਾ ਦੇ, ਖਿਲਾ ਦੇ। ਚਿੱਟਾ ਨਹੀਂ ਸੀ ਪਾਉਣਾ ਵਿੱਚ। ਨਹੀਂ ਚਿੱਟਾ।
ਨਹੀਂ, ਐਵੇਂ ਭਰਿਆ ਜਾਣਾ।
ਹੋਰ ਪਾ ਦੇ ਤੇ ਫੇਰ ਭਰ ਹੋਣਾ ਇਹ।
ਹਾਂ, ਦੋ ਤਿੰਨ ਚਮਚੇ ਭਰ ਕੇ ਪਾ ਦੇ। ਨਹੀਂ ਤੇ ਤੁਸੀਂ ਪਾ ਲਓ, ਸੋਹਣਾ ਲੱਗਦਾ ਉਹ, ਦੋ ਤਿੰਨ ਚਮਚੇ ਭਰ ਕੇ ਪਾ ਦਿਓ।
ਇਹ ਰੰਗ ਲਾਲ ਜੇ ਬਣ ਉਹ ਪਾਉਂਦੀਆਂ, ਫੁੱਲ ਜੇ ਬਣ ਜਾਣਾ।
ਗੁਲਾਬੀ ਗੁਲਾਬੀ ਸੋਹਣਾ ਲੱਗਦਾ।
ਹਾਂ, ਫੁੱਲ ਜੇ ਬਣ ਜਾਣਾ। ਨਹੀਂ, ਚਮਚੇ ਨਾਲ ਖਿਲਾਉਂਦਾ ਹੈ ਬਸ।
ਉਹ ਲਾਲ ਵਰਗਿਆ ਹੋਵੇ ਉਹ।
ਚਮਚੇ ਨਾਲ ਹੀ ਉਹ ਹੋਈ ਦਾਣਿਆਂ ਵਾਲਾ।
ਕਹਾਂ ਜਾ ਵੀ ਨਹੀਂ ਰੰਗ ਕਲਰ ਦੀ।
ਬਈ ਕੁਰਸੀ ਨਹੀਂ
ਇੱਕ ਹੋਰ ਮੰਗਾ ਲਈ ਸੀ ਤੂੰ ਦਹੀਂ ਨਾਲ।
ਰਹਿਮਤ ਓਏ।
ਤੇਲ ਲੱਗਾ ਹੁੰਦਾ ਇਸ ਨੂੰ। ਬਸ ਇੱਦਾਂ ਖਾਣਾ ਭੂਆ ਜੀ, ਇਹਨੂੰ ਖਾ ਲਓ।
ਮਾਤਾ ਵੀ ਭਰਤੀ। ਐਵੇਂ।
ਮਾਮੀ, ਬਿੰਦਰ ਮਾਮੀ। ਕੀ ਚਾਹੀਦਾ ਲਿਫਾਫਾ?